ਛੋਟੇ ਵਿਵਾਦ ਨੂੰ ਲੈ ਕੇ ਫਤਿਹਗੜ ਚੂੜੀਆਂ ਤੇ ਪਿੰਡ ਕਣੀਏਕੇ ਬਾਂਕਰ ਚ ਤੇ ਤਿਆਰ ਹਥਿਆਰਾਂ ਨਾਲ ਗਵੰਡੀਆਂ ਵੱਲੋਂ ਨੌਜਵਾਨਤਾ ਕੀਤਾ ਕਤਲ ਲੜਾਈ ਦੀ ਵੀਡੀਓ ਆਈ ਸਾਹਮਣੇ ਮ੍ਰਿਤਕ ਨੌਜਵਾਨ ਦੀ ਮਾਂ ਤੇ ਪਤਨੀ ਦਾ ਰੋ ਰੋ ਕੇ ਬੁਰਾ ਹਾਲ ਫਤਿਹਗੜ ਚੂੜੀਆਂ ਤੇ ਨਜਦੀਕ ਪਿੰਡ ਕਣੀਏਕੇ ਬਾਂਕਰ ਚ ਉਸ ਵੇਲੇ 13 ਸ਼ਾਮ ਦਸ਼ਤਮਾਹ ਉਲਣ ਕੇ ਜਦੋਂ ਆਪਣੇ ਪਰਿਵਾਰ ਨਾਲ 27 ਸਾਲਾ ਨੌਜਵਾਨ ਇਕੋ ਦਿਨ ਕਮਲੌਰ ਸਤੇ ਚ ਰੋ ਕੇ ਉਸ ਦੀ ਤੇਜ਼ ਤਿਆਰ ਹਥਿਆਰਾਂ ਨਾਲ ਵਾਰ ਕਰ ਉਸ ਦੀ ਹੱਤਿਆ ਕਰ ਦਿੱਤੀ ਗਈ ਮ੍ਰਿਤਕ ਨੌਜਵਾਨ ਦੀ ਪਛਾਣ ਬਲਜਿੰਦਰ ਸਿੰਘ ਵਜੋਂ ਦੱਸੀ ਜਾ ਰਹੀ ਹੈ ਬਲਜਿੰਦਰ ਸਿੰਘ ਦੇ ਪਰਿਵਾਰ ਦੀ ਉਹਨਾਂ ਦੇ ਪਿੰਡ ਦੇ ਹੀ ਰਹਿਣ ਵਾਲੇ ਇੱਕ ਪਰਿਵਾਰ ਨਾਲ ਪੁਰਾਣੀ ਜ਼ਮੀਨ ਦਾ ਝਗੜਾ ਚੱਲ ਰਿਹਾ ਸੀ ਅਤੇ ਮ੍ਰਿਤਕ ਦੀ ਪਤਨੀ ਮਨਤਾਪਕ ਉਹ ਅਤੇ ਉਸ ਦਾ ਪਤੀ ਤੇ ਸੱਸ ਅੱਜ ਪਿੰਡ ਆਪਣੇ ਘਰ ਜਾ ਰਹੇ ਸਨ ਅਚਾਨਕ ਜਿਨਾ ਨਾਲ ਉਹਨਾਂ ਦੇ ਪਰਿਵਾਰ ਦਾ ਜ਼ਮੀਨੀ ਵਿਵਾਦ ਹੈ ਉਹਨਾਂ ਪਰਿਵਾਰ ਮਤਲਬ ਇਕੱਠੇ ਹੋ ਕੇ ਉਸ ਦੇ ਪਤੀ ਅਤੇ ਉਹਨਾਂ ਤੇ ਹਮਲਾ ਕਰ ਦਿੱਤਾ ਗਿਆ ਜਿਸ ਹਮਲੇ ਚ ਉਸ ਦੇ ਪਤੀ ਦੀ ਮੌਤ ਹੋ ਗਈ ਹੈ। ਥਾਣਾ ਕਣਿਆ ਕੇ ਬੰਗਰ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਮ੍ਰਿਤਕ ਦੇ ਪਰਿਵਾਰ ਦੇ ਬਿਆਨਾਂ ਉੱਪਰ ਤਿੰਨ ਵਿਅਕਤੀਆਂ ਉੱਪਰ ਮਾਮਲਾ ਦਰਜ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਓਹ ਹੋ ਆਏ ਆ ਕਿ ਅਸੀਂ ਕਣਿਆਏ ਰਹਿੰਨੇ ਆ ਇਹ ਪਿੰਡ ਵੀ ਸਾਡਾ ਕਣਿਆਏ ਤੇ ਕਣਿਆਏ ਹੀ ਰਹਿੰਨੇ ਆ ਅਸੀਂ ਤੇ ਕਿਰਾਏ ਤੇ ਰਹਿੰਨੇ ਓਦਾਂ ਹੀ ਡੇਰੇ ਤੇ ਰਹਿੰਨੇ ਆ। ਵੀ ਅਸੀਂ ਆਪਣੇ ਡੇਰੇ ਤੇ ਮਤਲਬ ਪਿੰਡ ਕੋਟਲੀ ਖੋਪਲਾਂ ਜਗਾ ਵਾਂ ਹੀ ਉੱਥੇ ਜਾਣੇ ਆ ਉੱਥੇ ਅਸੀਂ ਜਾਣ ਰਹੇ ਹਾਂ ਮੱਖਾ ਟੇਕਣ ਤੇ ਲਾਗੇ ਨਹਿਰ ਪਾਰ ਕਰਦੇ ਆ ਗਵਾਂਡੀਆਂ ਦੇ ਘਰ ਉੱਥੇ ਇਹ ਪੱਠੇ ਵੱਢ ਕੇ ਗਾੜੀਆਂ ਤੁਰੇ ਆਂਦੇ ਆ ਜਿੰਨਾਂ ਨਾਲ ਲੜਾਈ ਹੋਈ ਆ ਤੇ ਅਸੀਂ ਰਾਹ ਦੇ ਦਿੱਤਾ ਆ ਪਰ ਆਦੇੰ ਤੋਂ ਬਾਅਦ ਵਿੱਚ ਇਹਨਾਂ ਨੇ ਸਾਡੇ ਆਪੇ ਪੁਰਾਣਾ ਝਗੜਾ ਹੀ ਉਹ ਵੈਰ ਕੱਢਣ ਦੇ ਮਾਰਿਆ ਇਹਨਾਂ ਨੇ ਮੇਰੇ ਘਰ ਵਾਲੇ ਨੂੰ ਗੱਡੀ ਚੋਂ ਧੂ ਲਿਆ ਧੂ ਕੇ ਦਾਤੀਆਂ ਮਾਰੀਆਂ ਪਹਿਲਾਂ ਇਹਨਾਂ ਕਰਪਾਨ ਕੱਢੀ ਮੇਰਾ ਘਰ ਆ ਲਾਂਦਾ ਵੀਡੀਓ ਬਣਾ ਜਦੋਂ ਵੀਡੀਓ ਲੱਗੀ ਮੈਂ ਬਣਾਉਂਦੇ ਇਹਨਾਂ ਨੇ ਕਰਪਾਨ ਜਿਹੜੀ ਪੱਠਿਆਂ ਚ ਲੁਕਾਤੀ ਤੇ ਮੁੜ ਕੇ ਇਹਨਾਂ ਨੇ ਦਾਤੀਆਂ ਨਾਲ ਵਾਰ ਕੀਤਾ ਉਹਦੇ ਤੇ ਕ ਮਮਾਤਾ ਦੇ ਵਾਲ ਬੋਲ ਤੂਏ ਮੈਨੂੰ ਵੀ ਧੂਪਰੀਸ ਕੀਤੀ ਮੇਰਾ ਪਿੰਡਾ ਸਾਰਾ ਲੋਨ ਨਾਲ ਲਿਪੜਿਆ ਵਾ ਮੇਰਾ ਨਾਮ ਕਰਮਜੀਤ ਕੌਰ ਆ ਜਿਹੜਾ ਡੈਥ ਉਹ ਤੁਹਾਡੇ ਕੀ ਲੱਗਦੇ ਜੇ ਉਹ ਮੇਰਾ ਹਸਬੰਡ ਮੇਰਾ ਘਰ ਵਾਲਾ ਕਿੰਨੀ ਉਮਰ ਦੀ ਉਹਨਾਂ ਦੀ ਉਮਰ ਹੋਣੀ 27 ਕੁ ਸਾਲ ਆ ਇਹੋ ਮੰਗ ਕਰਦੇ ਆ ਸਾਡਾ ਤੇ ਮੁਰਮੁੜਿਆ ਨੇ ਸਾਨੂੰ ਇਨਸਾਫ ਚਾਹੀਦਾ ਉਹਨਾਂ ਤਿੰਨਾਂ ਪਿਓ ਪੁੱਤਾਂ ਨੂੰ ਫਾਂਸੀ ਲਾਉਣੀ ਚਾਹੀਦੀ ਫਾਂਸੀ ਦੇ ਟੰਗੇ ਵਗਾਓ ਸਾਨੂੰ ਬਸ ਉਹੀ ਪਿੰਡ ਦੇ ਆ ਹਾਂ ਜੀ ਕਣੀਏ ਦੇ ਯਾਰ ਹਾਂਜੀ ਉਹ ਵਾਲੀ ਉੱਥੇ ਉਹਨਾਂ ਦਾ ਨਾਮ ਬਲਦੇਵ ਸਿੰਘ ਗੁਰਜਿੰਦਰ ਸਿੰਘ ਰਾਜਵਿੰਦਰ ਸਿੰਘ ਤਿੰਨੇ ਜਾਣੇ ਸੀ ਦੋਵਾਂ ਪਿਓ ਪੁੱਤਾਂ ਨੇ ਦਾਤੀਆਂ ਨਾਲ ਵਾਰ ਕੀਤਾ ਇੱਕ ਨੇ ਬਾਲ ਫੜੇ ਤੂੰ ਆ ਮਾਤਾ ਨੂੰ ਵੀ ਤੂੰ ਕ੍ਰੀਸ ਕੀਤੀ ਮੈਨੂੰ ਵੀ ਮੇਰਾ 9 ਮਹੀਨੇ ਦਾ ਮੁੰਡਾ ਇੱਕ ਮੇਰਾ ਨਾ ਬਲਦੇਵ ਸਿੰਘ ਛੋਡੀ ਆ ਜੀ ਤੇ ਹਾਸਾ ਇਹ ਹੋਇਆ ਕਿ ਪਰ 6:00 ਦੇ ਕਰੀਬ ਸਾਨੂੰ ਫੋਨ ਗਿਆ ਝਗੜਾ ਹੋਇਆ ਉਹ ਝਗੜਾ ਹੋਣ ਡਿਆ ਤੇ ਜਦੋਂ ਅਸੀਂ ਇਹ ਡੈੱਡ ਬਾਡੀ ਨੂੰ ਲੈ ਕੇ ਆਏ ਇੱਥੇ ਤੇ ਉਹ ਪਤਾ ਲੱਗਾ ਵੀ ਉੱਥੇ ਹੀ ਦਮ ਤੋੜ ਗਏ ਤੇ ਇਹ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਆਂ ਕਿ ਅਸੀਂ ਇਹ ਜਦ ਤੱਕ ਉਹਨਾਂ ਨੂੰ ਕਿੱਥੇ ਇਹ ਕਣੀਏ ਕੀ ਹੋਇਆ ਜੀ ਕਣੀਏ ਕਿ ਬਾਂਗਰ ਕਣੀਏ ਕਿ ਬਾਂਗਰ ਜੀ ਇਸ ਝਗੜੇ ਦਾ ਕੋਈ ਕਾਰਨ ਪਤਾ ਤੁਹਾਨੂੰ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਕੋਈ ਚੱਲਦੀ ਸੀ ਪਾਲੀ ਪੂਲੀ ਦਾ ਝਗੜਾ ਸੀ ਉਹਨਾਂ ਨੇ ਇਹ ਪਹਿਲੋਂ ਹੀ ਟਾਰਗੇਟ ਕੀਤਾ ਸੀ ਵੀ ਪਹਿਲੋਂ ਹੀ ਸਾਰਾ ਕੁਝ ਲਿਆ ਕੇ ਰੱਖਿਆ ਸੀ ਸਸਤ ਕਿਰਪਾਨਾਂ ਵਰਸੇ ਲਿਆ ਕੇ ਰੱਖੇ ਹੋਏ ਉਹਨਾਂ ਨੇ ਛੋਟੇ-ਛਾਟੇ ਵੀ ਇਹਨਾਂ ਨੂੰ ਘੇਰਨ ਵਾਸਤੇ ਉਹ ਜਦੋਂ ਜਨਾਨੀਆਂ ਵੇਖੀਆਂ ਉਹਨਾਂ ਦੇ ਉਹਨਾਂ ਨੇ ਪਹਿਲੋਂ ਤੋਂ ਕਿਰਪਾਨਾਂ ਜਿਹੜੀਆਂ ਉਹ ਦੱਸਦੇ ਵੀ ਲਕਾਲਕੂ ਦਿੱਤੀਆਂ ਮੁੜ ਕੇ ਉਹਨਾਂ ਕੋ ਜੋ ਫਿਰ ਦਹਿਆ ਉਹਨਾਂ ਨੂੰ ਉਹ ਫੜ ਕੇ ਤੇ ਉਹਨਾਂ ਨੂੰ ਮਾਰ ਕੇ ਤੇ ਜਾਨੋਂ ਮਾਰ ਦਿੱਤਾ ਜਾਂਦਾ ਮੁੰਡਾ ਕੋ 27 ਸਾਲ ਦਾ ਸੀ ਬਲਜਿੰਦਰ ਸਿੰਘ ਜੀ ਪ੍ਰਸ਼ਾਸਨ ਕੋਲ ਅਸੀਂ ਇਹ ਮੰਗ ਕਰਦੇ ਆਂ ਕਿ ਅਸੀਂ ਜਦ ਤੱਕ ਉਹਨਾਂ ਨੂੰ ਰੈਕਟ ਨਹੀਂ ਹੁੰਦੇ ਉਹਨਾਂ ਚੇਤੇ ਤੱਕ ਅਸੀਂ ਇਹ ਡੈਡ ਬੈਡੀ ਆ ਉਹਦਾ ਸੰਸਕਾਰ ਨਹੀਂ ਕਰਾਂਗੇ ਇਹ ਸਾਡਾ ਬਿਆਨ ਆ ਵੀ ਉਹਨਾਂ ਨੂੰ ਰੈਕਟ ਕੀਤਾ ਜਾਊਗਾ ਤੇ ਫਿਰ ਹੀ ਅਸੀਂ ਡੈਡ ਬੈਡੀ ਨੂੰ ਇੱਧਰ ਉੱਧਰ ਜਿਹੜਾ ਸੰਸਕਾਰ ਹੈ ਉਹ ਕਰਾਂਗੇ ਤੇ ਸਭਲਾ ਹਸਤਾਲਾ ਜੀ ਤੇ ਪਹਿਲੋਂ ਇੱਥੇ ਆ ਜਿਹੜਾ ਸਾਹਮਣੇ ਮੈਨੇਜਰ ਇਹ ਐਮਾ ਹਸਪੀਟਲ ਇੱਥੇ ਆ ਲਾ ਕੇ ਆਏ ਜੀ ਡਾਕਟਰ ਸ਼ਮਸ਼ੇਰ ਸਿੰਘ ਸਿਵਲ ਹਸਪੀਟਲ ਬਟਾਲਾ ਜੀ ਜੀ ਇਹ ਨਾ ਮ੍ਰਿਤਕ ਆ ਆਪਣਾ ਕੋ ਬੋਡੀ ਆ ਡੈੱਡ ਬੋਡੀ ਆ ਇਹ ਮਰਡਰ ਕੇਸ ਲੱਗਦਾ ਜੇ ਜਿਹਦਾ ਮ੍ਰਿਤਕ ਦਾ ਨਾਮ ਹੈਗਾ ਬਲਜਿੰਦਰ ਸਿੰਘ ਤੇ ਸਨ ਆਫ ਹਰਜੀਤ ਸਿੰਘ ਸੋਰੀ ਠੀਕ ਹੈ ਜੀ ਇਹਨਾਂ ਦੇ ਕੋਈ ਪਹਿਲੇ ਤੋਂ ਲੈਂਦੇ ਨੇ ਤੇ ਚੱਕਰ ਤੋਂ ਝਗੜਾ ਹੋਇਆ ਜੀ ਜੀ ਆਪਣੇ ਕੋ ਜਦੋਂ ਬੋਡੀ ਆਈ ਆ ਬਿਲਕੁਲ ਮ੍ਰਿਤਕ ਬੋਡੀ ਸੀਗੀ ਤੇ ਜਿਤ ਤੱਕ ਦੇਖਿਆ ਲੱਗਦਾ ਵਾ ਬੋਡੀ ਦੇਖ ਕੇ ਆਏ ਸੀਗੇ ਤੇ ਕੋਈ ਸ਼ਾਰਪ ਚੀਜ਼ ਤਿੱਖੀ ਚੀਜ਼ ਵੱਜੀ ਹੋਈ ਆ ਉਹਨਾਂ ਦੇ ਵੱਖੀ ਦੇ ਉੱਤੇ ਵੱਜੀ ਆ ਤੇ ਘਟੜ ਦੇ ਖੱਬੇ ਪਾਸੇ ਲੱਗੀ ਹੋਈ ਆ